ਉਹ ਬੜੀ ਜ਼ਰੂਰੀ ਰਿਪੇਅਰ ਮੰਗ ਰਹੀ ਹੈ, ਸਾਨੂੰ ਲਾਇਬ੍ਰੇਰੀ ਦੇ ਦਿਓ।
ਰੁਪਈਆ ਇਹ ਸਟੇਡੀਅਮ ਤੇ ਲਾ ਕੇ ਤੁਹਾਡਾ ਬਾਰਡਰ ਦੇ ਉੱਤੇ ਸਟੇਡੀਅਮ ਹੈ, ਸਟੇਡੀਅਮ ਨੂੰ
ਤੇ ਉਨਤਾਲੀਵਾਂ ਟੂਰਨਾਮੈਂਟ ਬਾਬਾ ਕਰਮਦਾਸ ਜੀ ਦਾ ਕਰਾਇਆ ਗਿਆ ਵਾ। ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਆਣ ਕੇ ਸਾਰੀ ਟੀਮਾਂ ਨੂੰ ਮਤਲਬ ਇਨਾਮ ਤਕਸੀਮ ਕੀਤੇ ਨੇ।
ਮੰਤਰੀ ਸਾਹਿਬ ਨੇ ਵਾਅਦਾ ਵੀ ਕੀਤਾ ਦਸ ਲੱਖ, ਇੱਕ ਪੰਜ ਲੱਖ, ਪੰਦਰਾਂ ਲੱਖ ਦਾ।
ਅਰੇ ਹਾਂਜੀ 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 ਉਹਨੂੰ ਕਿਹਾ ਵੀ ਦਸ ਲੱਖ ਸਟੇਡੀਅਮ ਵਾਸਤੇ, ਗਰਾਊਂਡ ਵਧੀਆ ਬਣਾਉਣ ਵਾਸਤੇ ਮਤਲਬ ਦਵਾਂਗੇ ਤੇ ਚੰਗੀ ਤਰ੍ਹਾਂ ਉਤਸ਼ਾਹ ਹੋਏ ਬੱਚਿਆਂ ਦਾ ਖੇਡਣ ਦਾ।
ਕਿੰਨੀਆਂ ਟੀਮਾਂ ਨੇ ਪਾਰਟਿਸਿਪੇਟ ਕੀਤਾ, ਕੌਣ ਜਿੱਤਿਆ, ਕਿਹੜੀ ਕਿਹੜੀ ਟੀਮ ਜਿੱਤੀ,
ਇਹਦੇ ਬੱਤੀ ਟੀਮਾਂ ਕੀਤਾ ਜੀ, ਬੱਤੀ ਉਹ ਜਿੱਤੀ ਨਾਨਕ ਵਾਲੀ ਫਾਈਨਲ ਆਈ, ਉਹ ਜਿੱਤ ਗਈ ਆ।
ਕਿੰਨਾ ਇਨਾਮ ਦਿੱਤਾ ਗਿਆ?
ਪੱਚੀ ਹਜ਼ਾਰ ਆ, ਦੋ ਨੰਬਰ ਨੂੰ ਵੀਹ ਹਜ਼ਾਰ।
ਠੀਕ।
ਕੀ ਮੈਸੇਜ ਦੇਣਾ ਚਾਹੁੰਦੇ ਹੋਰ ਨੌਜਵਾਨਾਂ ਨੂੰ?
ਨੌਜਵਾਨ ਮੈਸੇਜ ਇਹ ਵੀ ਨਸ਼ੇ ਛੱਡ ਕੇ ਤੇ ਖੇਡਣ ਵਾਲੇ ਪਾਸੇ ਆਉਣ।
ਟੂਰਨਾਮੈਂਟ ਕਰਵਾਇਆ ਗਿਆ।
ਅੱਜ ਆਪਾਂ ਵਿਧਾਨ ਸਭਾ ਹਲਕਾ ajnala ਦੇ ਸਰਹੱਦੀ ਪਿੰਡ ਜਗਦੇਵ ਖੁਰਦ ਵਿਖੇ, ਇਹ ਪਿੰਡ ਮੇਰੇ ਜੱਦੀ ਪਿੰਡ ਜਗਦੇਵ ਕਲਾਂ ਦੇ ਵਿੱਚੋਂ ਨਿਕਲਿਆ। ਸਾਡਾ ਇੱਕ ਹੀ ਪਿੰਡ ਸਮਝ ਲਓ। ਸਾਡੇ ਵੱਡੇ ਵਡੇਰੇ ਬਹੁਤ ਵੱਡੇ ਜਿਹੜੇ ਸੂਫੀ ਕਵੀ, ਸਾਡੇ ਕਿੱਸਾਕਾਰ ਹਾਸ਼ਮ ਸ਼ਾਹ ਦਾ ਪਿੰਡ ਆ, ਉਹ ਇੱਥੇ ਵੀ ਰਹਿੰਦੇ ਰਹੇ ਆ, ਸਾਡੇ ਕੋਲ ਵੀ ਉੱਥੇ ਵੀ ਰਹਿੰਦੇ ਰਹੇ। ਅੱਗੇ ਪਾਕਿਸਤਾਨ ਆ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ। ਔਰ ਇਹ ਹਰ ਸਾਲ ਫੁੱਟਬਾਲ ਦਾ ਟੂਰਨਾਮੈਂਟ ਕਰਾਉਂਦੇ, ਬੜਾ ਪੁਰਾਣਾ ਟੂਰਨਾਮੈਂਟ ਕਰਾਉਂਦਾ। ਬਾਰਡਰ ਦੇ ਹੋਣ ਤੇ ਬਾਵਜੂਦ ਵੀ ਜਗਦੇਵ ਖੁਰਦ ਪਿੰਡ ਜਿਹੜਾ ਬੜੇ ਪੜ੍ਹੇ ਲਿਖੇ ਲੋਕਾਂ ਦਾ ਪਿੰਡ ਹੈ। ਬਹੁਤ ਚੰਗੇ ਚੰਗੇ ਟੌਪ ਦੇ ਅਧਿਕਾਰੀ ਅਫਸਰ ਜਿਹੜੇ ਪਿੰਡ ਨੇ ਪੈਦਾ ਕੀਤੇ ਆ। ਮੈਂ ਫਿਰ ਤਾਂ ਹੀ ਆਇਆ ਸੀ ਅੱਜ। ਮੈਂ ਆਪ ਸਵੇਰੇ ਸਰਪੰਚ ਸਾਹਿਬ ਨੂੰ ਦੱਸਿਆ ਸੀਗਾ ਕਿ ਮੈਂ ਅੱਜ ਆਉਂਗਾ ਟੂਰਨਾਮੈਂਟ ਦੇ ਵਿੱਚ। ਸੋ ਫੁੱਟਬਾਲ ਇਹ ਕਰਾਉਂਦੇ ਆ ਔਰ ਮੈਨੂੰ ਦੱਸਿਆ ਇਹਨਾਂ ਨੇ, ਪ੍ਰਿੰਸੀਪਲ ਸਾਹਿਬ ਨੇ, ਕਿ ਹਰ ਸਾਲ ਸਾਡੇ ਪਿੰਡ ਦੇ ਮੁੰਡੇ ਫੌਜ ਦੇ ਵਿੱਚ, ਬੀ ਐਸ ਐਫ ਦੇ ਵਿੱਚ ਬੜੇ ਭਰਤੀ ਹੁੰਦੇ ਆ, ਕਿਉਂਕਿ ਇੱਥੇ ਖੇਡਦੇ ਆ, ਇੱਥੇ ਪ੍ਰੈਕਟਿਸ ਕਰਦੇ ਆ। ਤੇ ਇਕੱਲਾ ਜਗਦੇਵ ਖੁਰਦ ਨਹੀਂ, ਲੱਗ ਲੱਗ ਜਿੰਨੇ ਪਿੰਡ ਆ, ਜਿੰਨੇ ਵੀ ਪਿੰਡ ਆ, ਚੱਕ ਆ, ਬੱਲ ਆ, ਜਿੰਨੇ ਵੀ ਪਿੰਡ ਆ, ਸਾਰੇ ਪਿੰਡਾਂ ਦੇ ਨੌਜਵਾਨ ਸਾਡੇ ਇੱਥੇ ਆਉਂਦੇ ਆ। ਇਸੇ ਕਰਕੇ ਮੈਂ ਇਹਨਾਂ ਨੂੰ ਇਸ ਸਟੇਡੀਅਮ ਵਾਸਤੇ, ਮੈਂ ਬੈਠਾ ਮੈਚ ਦੇਖ ਰਿਹਾ ਸੀ ਤੇ ਇੱਕ ਇਹਨਾਂ ਦੀ ਸਮੱਸਿਆ ਕਿ ਬਾਲ ਬਾਲ-ਬਾਲ ਬਾਹਰ ਜਾਂਦਾ, ਚੜਾਈ ਦੇ ਪੱਖੋਂ ਗਰਾਊਂਡ ਥੋੜੀ ਜਿਹੀ ਘੱਟ ਹੈ। ਉਹ ਇਹਨਾਂ ਨੇ ਕਿਹਾ ਕਿ ਇੱਕ ਪਾਸੇ ਦੀ ਅਸੀਂ ਪੌੜੀਆਂ ਢਾਹ ਕੇ ਤੈਨੂੰ ਚੜਾਈ ਪੂਰੀ ਕਰ ਦੇਣੀ ਆ। ਤੇ ਮੈਂ ਦਸ ਲੱਖ ਰੁਪਈਆ ਇਹਨਾਂ ਨੂੰ ਸਟੇਡੀਅਮ ਵਾਸਤੇ, ਇਹ ਸਟੇਡੀਅਮ ਦੇ ਚਾਰ ਚੁਫੇਰੇ ਆਪਾਂ ਜਾਲ ਲਾਵਾਂਗੇ ਲੋਹੇ ਦਾ ਵਧੀਆ, ਨਾ ਤੇ ਬਾਲ ਬਾਹਰ ਜਾਵੇ, ਨਾ ਕਿ ਕਿਸਾਨ ਦੀ ਫਸਲ ਖਰਾਬ ਹੋਵੇ। ਇੱਕ ਮੈਨੂੰ ਇਹਨਾਂ ਨੇ ਕਿਹਾ, ਬਾਕੀ ਮੰਗਾਂ ਤੇ ਸਾਰੀਆਂ ਸਰਪੰਚ ਸਾਹਿਬ ਨੇ ਮਤੇ ਪਾ ਕੇ ਭੇਜੇ ਆ, ਉਹ ਤੇ ਹੋਣਗੀਆਂ ਫਿਰਨੀ ਵਗੈਰਾ। ਇੱਕ ਇਹਨਾਂ ਨੇ ਨਵਾਂ ਅੱਜ ਮੈਨੂੰ ਕਿਹਾ ਕਿ ਲਾਇਬ੍ਰੇਰੀ ਵੀ ਬਣਾਉਣੀ ਹੈ ਇਸ ਪਿੰਡ ਦੇ ਵਿੱਚ, ਤੇ ਮੈਂ ਇਹਨੂੰ ਕਹਾਂ ਇਹਨਾਂ ਨੂੰ ਕਹੂੰਗਾ ਕਿ ਹਾਈ ਸਕੂਲ ਦੇ ਵਿੱਚ ਆਪਾਂ ਇੱਕ ਲਾਇਬ੍ਰੇਰੀ ਜਿਹੜੀ ਆ ਉਹ ਵੀ ਤੁਹਾਨੂੰ ਬਣਾ ਕੇ ਦਾਂਗੇ, ਉੱਤੇ ਪੰਜ ਲੱਖ ਰੁਪਇਆ ਲੱਗੂਗਾ, ਉਹ ਵੀ ਦਾਂਗੇ। ਆਪਾਂ ਪੰਦਰਾਂ ਲੱਖ ਦੀ ਗ੍ਰਾਂਟ ਜਿਹੜੀ ਆ ਉੱਥੇ ਦੇ ਕੇ ਆਏ। ਪਰ ਮੇਰਾ ਸਟੇਡੀਅਮ ਜਿਹੜਾ ਮੇਨ ਫੋਕਸ ਆ ਕਿ ਸਟੇਡੀਅਮ ਇੱਥੇ ਟੌਪ ਦਾ ਮਤਲਬ ਵਧੀਆ ਬਣੇ, ਕਿਉਂਕਿ ਬਾਰਡਰ ਦੇ ਲੋਕਾਂ ਦੀ, ਬਾਰਡਰ ਦੇ ਨੌਜਵਾਨਾਂ ਦੀ ਇਹ ਬੜੀ ਵੱਡੀ ਸਹੂਲਤ ਹੈ। ਸੋ ਮੈਂ ਇਹ ਪਿੰਡ ਵਾਲਿਆਂ ਨੂੰ ਵੀ, ਸਾਰੇ ਸਰਪੰਚ ਸਾਹਿਬ, ਪੰਚਾਇਤ, ਉਹ ਬੜੀ ਪੁਰਾਣੀ ਕਲੱਬ ਹੈ, ਕਲੱਬ ਦੇ ਤੌਰ ਤੇ ਸਾਰੇ ਇਕੱਠੇ ਰਹਿੰਦੇ, ਬੜੇ ਸਿਆਣੇ ਲੋਕ ਨੇ, ਇਹ ਸਾਰੇ ਇਕੱਠੇ ਹੋ ਕੇ ਔਰ ਬੜੇ ਸੀਮਿਤ ਫੰਡਾਂ ਦੇ ਨਾਲ, ਥੋੜ੍ਹਿਆਂ ਪੈਸਿਆਂ ਦੇ ਨਾਲ ਇਹ ਟੂਰਨਾਮੈਂਟ ਕਰਾ ਦਿੰਦੇ। ਮੈਨੂੰ ਇਹਨਾਂ ਦੱਸਿਆ, ਬਟ ਮੈਂ ਹੁਣ ਦੱਸਣਾ ਨਹੀਂ, ਬਹੁਤ ਥੋੜਾ, ਮੈਂ ਬੜਾ ਮਨ ਖੁਸ਼ ਹੋਇਆ ਕਿ ਦੇਖੋ ਕਿੰਨੇ ਥੋੜੇ ਪੈਸੇ ਨਾਲ ਕਿੱਡਾ ਵੱਡਾ ਕੰਮ ਕਰਦੇ ਆ। ਸੋ ਆਪਾਂ ਪੰਜਾਬ ਸਰਕਾਰ ਦਾ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ, ਸਾਡਾ ਪ੍ਰੋਗਰਾਮ ਹੀ ਇਹ ਹੈ ਖੇਡਾਂ ਨੂੰ, ਐਜੂਕੇਸ਼ਨ ਨੂੰ ਤੇ ਹੈਲਥ ਨੂੰ ਮਜ਼ਬੂਤ ਕਰਨਾ। ਉਹਦੇ ਕਰਕੇ ਮਤਲਬ ਜਿਹੜਾ ਮੈਂ ਸਟੇਡੀਅਮ ਨੂੰ ਠੀਕ ਕਰਨ ਦਾ ਇਹਨਾਂ ਨਾਲ ਜਿਹੜਾ ਵਾਅਦਾ ਕੀਤਾ, ਉਹ ਆਪਾਂ ਕਰਾਂਗੇ। ਮੈਂ ਪਿੰਡ ਵਾਲਿਆਂ ਨੂੰ ਵੀ ਤੇ ਖਿਡਾਰੀਆਂ ਸਾਰਿਆਂ ਨੂੰ ਇਸ ਮੇਲੇ ਦੇ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਵਧਾਈਆਂ ਦਿੰਦਾ।
ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.